ਹਾਂਜੀ।
ਸ੍ਰੀ ਰਾਗ ਮਹੱਲਾ ਪੰਜਵਾਂ। ਮੇ ਮੇਰਾ ਮਨ ਅਰ ਧਨ, ਮੇਰਾ ਤਨ ਅਰ ਧਨ।
ਮੇਰਾ
ਮੇਰਾ ਰਾਜ ਰੂਪ ਮੈਂ ਹਿਰਦੈ ਨਾ।
ਰਾਜ ਰੂਪ ਮੈਂ ਦੇਸ਼।
ਸ੍ਰੀ ਰਾਗ ਮਹੱਲਾ ਪੰਜਵਾਂ। ਮੇਰਾ ਤਨ ਅਰ ਧਨ ਮੇਰਾ ਰਾਜ ਰੂਪ ਮੈਂ ਦੇਸ। ਸੁਤ ਦਾਰਾ ਬਿਨ ਬਨਿਤਾ।
ਬਨਿਤਾ, ਬਨਿਤਾ ਨਹੀਂ ਕਹਿਣਾ, ਬਨਿਤਾ।
ਬਨਿਤਾ। ਬਾਬਾ ਜੀ, ਬਨਿਤਾ ਜਿਹੜਾ ਮਤਲਬ ਕਿ ਜਿਹੜਾ ਵਿਆਹ।
ਇਸਤਰੀ ਨੂੰ ਕਹਿੰਦੇ, ਇਸਤਰੀ ਨੂੰ ਕਹਿੰਦੇ ਬਨਿਤਾ।
ਅਨੇਕ ਬਹੁਤ।
ਬਹੁਤ ਨਹੀਂ ਬਣੀ। ਦੇਖੋ ਵਿਸ਼ਰਾਮ ਸੇ ਹੀ ਲਾ ਕੇ ਸੁਤ ਦਾਰਾ ਬਨਿਤਾ ਅਨੇਕ, ਬਹੁਤ ਰੰਗ ਅਰ ਵੇਸ।
ਸੁਤ ਦਾਰਾ ਬਨਿਤਾ ਬਨਿਤਾ ਅਨੇਕ ਰੂਪ ਬਹੁਤ ਰੂਪ ਰੰਗ ਵੇ।
ਬਨਿਤਾ ਬਹੁਤ ਰੰਗ ਅਰ ਵੇਸ।
ਬਹੁਤ ਰੰਗ ਅਰ ਵੇਸ। ਹਰ ਨਾਮ ਹਿਰਦੈ ਨਾ ਬਸਈ ਕਾਰਜ ਕਿਤੈ ਨਾ ਲੇਖ। ਮੇਰੇ ਮਨ ਹਰ ਹਰ ਨਾਮ ਧਿਆਏ। ਕਰ ਸੰਗਤ ਕਰ ਸੰਗਤ ਨਿਤ ਸਾਧ ਕੀ ਗੁਰ ਚਰਣੀ ਚਿਤ ਲਾਏ।
ਸਾਧ ਸ਼ਬਦ ਗੁਰੂ ਵਾਸਤੇ ਵਰਤਿਆ ਨਾ, ਪਰ ਸਾਧ ਦੇ ਪੁਲਿੰਗ ਇੱਕ ਵਚਨ ਔਂਕੜ ਆਉਣੀ ਚਾਹੀਦੀ ਸੀ, ਨਾਲ ਕੀ ਸੰਬੰਧਕ ਆ ਗਿਆ, ਇਸ ਕਰਕੇ ਔਂਕੜ ਨਹੀਂ ਆਈ।
ਨਹੀਂ।
ਕਰ ਸੰਗਤ ਨਿਤ ਸਾਧ ਕੀ ਗੁਰ ਚਰਣੀ। ਹੁਣ ਗੁਰ ਵੀ ਪੁਲਿੰਗ ਇੱਕ ਵਚਨ, ਇੱਥੇ ਵੀ ਔਂਕੜ ਆਉਣੀ ਚਾਹੀਦੀ ਸੀ, ਸੰਬੰਧਕ ਦਿਖਦਾ ਨਹੀਂ ਹੈ, ਗੁਪਤ ਹੈ।
ਹਾਂਜੀ। ਹਾਂਜੀ।
ਗੁਰੂ ਦੀ, ਗੁਰੂ ਦੇ ਚਰਣੀ ਹੈ ਨਾ, ਗੁਰ ਚਰਣੀ ਚਿੱਤ ਲਾਏ, ਗੁਰੂ ਦੇ ਚਰਨਾਂ ਨਾਲ ਉਸ ਦੇ ਸੰਬੰਧਕ ਗੁਪਤ ਰੂਪ ਵਿੱਚ ਆ ਗਿਆ, ਇਸ ਕਰਕੇ ਗੁਰ ਦੇ ਰਾਰੇ ਨਾਲ ਔਂਕੜ ਵੀ ਹੈ।
ਹਾਂਜੀ। ਚਿਤ ਲਾਏ। ਠੀਕ ਹੈ ਜੀ।
ਸੰਬੰਧਕ ਚਾਹੇ ਗੁਪਤ ਰੂਪ ਵਿੱਚ ਆਵੇ, ਚਾਹੇ ਜ਼ਾਹਰ ਜਿੱਦਾਂ ਕੀ ਪ੍ਰਗਟ ਹੋ ਗਿਆ, ਚਾਹੇ ਇਸ ਤਰ੍ਹਾਂ ਆ ਜਾਵੇ, ਪਰ ਉਹ ਸੰਬੰਧਕ ਆਣੇ ਕਰਕੇ ਨਾਉ ਜਿਹੜਾ ਪਿਛਲਾ ਹੁੰਦਾ ਨਾ ਪੁਲਿੰਗ ਇੱਕ ਵਚਨ, ਉਹਦੀ ਔਂਕੜ ਨਹੀਂ ਲੱਗਦੀ।
ਜੀ। ਹਾਂਜੀ। ਠੀਕ।
ਨਹੀਂ ਤਾਂ ਹਰੇਕ ਨਾਉ ਜਿਹੜਾ ਪੁਲਿੰਗ ਇੱਕ ਵਚਨ ਹੁੰਦਾ ਉਹਨੂੰ ਔਂਕੜ ਆਉਂਦੀ।
ਹਾਂਜੀ।
ਜਿਵੇਂ ਭਰੀਐ ਹੱਥ ਪੈਰ ਤਨ ਦੇਹ, ਦੇਹ ਇਸਤਰੀ ਲਿੰਗ, ਇਸ ਕਰਕੇ ਔਂਕੜ ਨਹੀਂ ਆਈ, ਬਾਕੀ ਸਾਰਿਆਂ ਨੂੰ ਔਂਕੜ ਹੈ ਉੱਥੇ।
ਹਾਂਜੀ। ਹਾਂਜੀ। ਰਹਾਉ। ਨਾਮ ਨਿਧਾਨ ਧਿਆਈਐ ਮਸਤਕ ਹੋਵੈ ਭਾਗ। ਕਾਰਜ ਸਭ ਸਵਾਰੀਐ ਗੁਰ ਕੀ ਚਰਣੀ ਲਾਗ। ਹਉਮੈ ਰੋਗ ਭਰਮ ਕਟੀਐ ਨਾ ਆਵੈ ਨਾ ਜਾਗ। ਕਰ ਸੰਗਤ ਤੂੰ ਸਾਧ ਕੀ ਅੱਠ ਸਠ ਤੀਰਥ ਨਾਉ। ਜੀ ਪ੍ਰਾਣ ਮਨ ਜੀਉ।
ਜੀ ਨਹੀਂ ਹੈ ਆਹ ਬਹੁਤ ਸੋਹਣਾ ਪੜਿਆ। ਤੀਰਥ ਦੇ ਨਾਲ ਜਦੋਂ ਨਾਮ ਲਿਖਿਆ ਹੋਣਾ ਨਾ, ਉਹਨੂੰ ਨਹਾਓ ਹੀ ਕਹਿਣਾ, ਤੀਰਥ ਦੇ ਉੱਤੇ ਆ ਨਹਾਉਣਾ ਹੁੰਦਾ ਨਾ।
ਹਾਂਜੀ।
ਠੀਕ ਹੈ। ਜੀਉ ਪ੍ਰਾਣ,
ਜੀਉ ਪ੍ਰਾਣ ਮਨ ਤਨ ਹਰੇ ਸਾਚਾ ਇਹੋ ਸੁਭਾਉ।
ਇਹ ਇਹ ਹੋ ਨਹੀਂ ਬਹੁਤਾ ਕਰਨਾ, ਸਾਚਾ ਇਹ ਸੁਆਓ।
ਸਾਚਾ ਇਹ ਬਾਬਾ ਜੀ ਨੇ ਜੇ ਇਹ ਬੋਲਤਾ।
ਹੈ ਨਾ, ਇਹ ਠੀਕ ਹੈ ਜੀ।
ਹਾਂ, ਇਹਨੇ ਇਹ ਬੋਲਣਾ ਕਿਉਂਕਿ ਕਿਰਿਆਵਾਚੀ ਸ਼ਬਦ ਨਹੀਂ ਹੈ, ਇਹ ਪੜਨਾਮੀ ਵਿਸ਼ੇਸ਼ਣ ਹੈ। ਸੁਆਉ ਸਵਾਦ ਹੁੰਦਾ, ਸਵਾਦ ਪੁਲਿੰਗ ਇੱਕ ਵਚਨ ਹੈ, ਉੱਥੇ ਔਂਕੜ ਤਾਂ ਊੜੇ ਨੂੰ ਲੱਗਣੀ ਹੋਈ ਹੈ, ਪਰ ਇਹ ਉਹਦਾ ਵਿਸ਼ੇਸ਼ਣ ਵੀ ਹੈ, ਪੜਨਾਮ ਵੀ ਹੈ।
ਹਾਂਜੀ। ਹਾਂਜੀ।
ਇਸ ਕਰਕੇ ਪੜਨਾਮੀ ਵਿਸ਼ੇਸ਼ਣ ਕਹਿੰਦੇ ਹੁੰਦੇ।
ਹਾਂਜੀ।
ਜਿੱਥੇ ਨਾਉ ਨੂੰ ਔਂਕੜ ਆਉਣੀ, ਉੱਥੇ ਉਹਦੇ ਪੜਨਾਮੀ ਵਿਸ਼ੇਸ਼ਣ ਨੂੰ ਜਾਂ ਉਹਦੇ ਵਿਸ਼ੇਸ਼ਣ ਨੂੰ ਵੀ ਔਂਕੜ ਆਣੀ ਹੈ।
ਹਾਂਜੀ। ਠੀਕ ਹੈ।
ਇਸ ਕਰਕੇ ਇੱਥੇ ਇਹ ਸ਼ਬਦ ਨੂੰ ਔਂਕੜ ਆਈ।
ਹਾਂਜੀ। ਠੀਕ ਹੈ। ਇੱਥੈ ਮਿਲਹਿ ਐਥੈ ਮਿਲਹਿ ਵਡਿਆਈਆਂ ਵਡਾਈਆਂ।
ਇੱਥੈ ਵਡਾਈਆਂ, ਇਹ ਗੁਰੂ ਸਾਹਿਬ ਦੀ ਸ਼ੈਲੀ ਹੈ ਲਿਖਣ ਦੀ, ਕਿਤੇ ਵਡਿਆਈਆਂ ਕਿਤੇ ਵਡਾਈਆਂ।
ਹਾਂਜੀ।
ਇਹ ਮਹਾਰਾਜ ਨੇ ਤਰੀਕਾ ਇੱਕ ਢੰਗ ਹੈ ਮਹਾਰਾਜ ਦਾ ਲਿਖਣ ਦਾ, ਅਰਥ ਇੱਕੋ ਹੀ ਹੈ।
ਦਰਗਾਹ ਪਾਵੈ ਥਾਉ।
ਹਾਂ, ਇਹਨੂੰ ਕਈ ਕਹਿੰਦੇ ਨੇ ਵੀ ਦਰਗਹਿ ਪੜ੍ਹਨਾ, ਜਿੱਦਾਂ ਟਕਸਾਲ ਹੈ ਜਾਂ ਕੋਈ ਹੋਰ ਸੰਪਰਦਾ ਹੈ, ਉਹਨੂੰ ਦਰਗਹਿ ਕਹਿੰਦੇ, ਸਿਹਾਰੀ ਲੱਗੀ ਹੋਈ ਹਾਏ ਨੂੰ ਨਾ।
ਹਾਂਜੀ।
ਤੇ ਪਰ ਜਿਹੜਾ ਵਿਆਕਰਨ ਦਾ ਨਿਯਮ ਹੈ ਗੁਰਬਾਣੀ ਵਿਆਕਰਨ ਦਾ, ਉੱਥੇ ਜੇ ਇੱਕ ਔਂਕੜ ਆ ਜਾਵੇ ਕਿਸੇ ਨਾਉ ਨੂੰ, ਉਹ ਪੁਲਿੰਗ ਹੁੰਦਾ, ਔਂਕੜ ਨਾ ਆਵੇ ਬਹੁਵਚਨ ਹੁੰਦਾ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਜੇ ਸਿਹਾਰੀ ਆ ਜਾਵੇ ਤਾਂ ਉਹ ਜਿਹੜਾ ਨਾ ਉਹਦੇ ਅਰਥ ਬਣਦੇ ਨੇ। ਫਿਰ ਸਿਹਾਰੀ ਦਾ ਅਰਥ ਬਣਦਾ ਨੇ, ਨਾਲ, ਤੋਂ, ਉੱਤੇ, ਇਸ ਤਰੀਕੇ ਦੇ ਨਾਲ।
ਹਾਂਜੀ। ਜੀ।
ਤੇ ਇੱਥੇ ਦਰਗਾਹ ਜਿਹੜਾ ਨੇ, ਨਾਲ, ਤੋਂ, ਉੱਤੇ, ਵਿੱਚ, ਇਸ ਤਰ੍ਹਾਂ ਅਰਥ ਬਣਦੇ ਹਨ।
ਹਾਂਜੀ।
ਇੱਥੇ ਦਰਗਾਹ ਵਿੱਚ ਅਰਥ ਬਣਨਾ ਇਹਦਾ, ਦਰਗਾਹ ਪਾਵੈ ਥਾਉ।
ਠੀਕ ਹੈ ਜੀ। ਹਾਂ।
ਇਹਨੂੰ ਦਰਗਾਹ ਪੜ੍ਹੋ, ਕੋਈ ਗੱਲ ਨਹੀਂ, ਜਿਹੜੇ ਪੜ੍ਹਦੇ ਪੜ੍ਹ ਲੈਣ, ਪਰ ਇਹਨੂੰ ਦਰਗਾਹ ਸ਼ਬਦ ਅਸਲੀ ਦਰਗਾਹ ਹੀ ਹੈ।
ਠੀਕ ਹੈ ਜੀ।
ਜੇ ਮੁਸਲਮਾਨ ਭਰਾਵਾਂ ਤੋਂ ਪੁੱਛੀ, ਉਹ ਆਪਣਾ ਦਰਗਾਹ ਹੀ ਕਹਿੰਦੇ, ਦਰਗਾਹ ਪਾਵੈ ਥਾਉ।
ਹਾਂਜੀ।
ਸਿਹਾਰੀ ਕਹਿੰਦੀ ਇਹਦਾ ਅਰਥ ਦਰਗਾਹ ਵਿੱਚ, ਉਹਨੂੰ ਥਾਂ ਮਿਲ ਜਾਣਾ, ਹਨਾ।
ਹਾਂਜੀ। ਕਰੇ ਕਰਾਏ ਆਪ ਪ੍ਰਭ ਸਭ ਕਿਛ ਤਿਸ ਹੀ ਹਾਥ।
ਇਸ ਤਰ੍ਹਾਂ ਨਹੀਂ ਕਰਨਾ, ਗੋਲ ਮੋਲ ਨਹੀਂ ਕਰਨੀ ਪੰਕਤੀ। ਕਰੇ ਕਰਾਏ ਆਪ ਪ੍ਰਭ ਸਭ ਕਿਛ ਤਿਸ ਹੀ ਹੱਥ। ਵਿਸ਼ਰਾਮ ਸਹੀ ਤਰੀਕੇ ਨਾਲ ਲਾ ਕੇ, ਹਨਾ, ਪ੍ਰਭ ਪਰ ਜਾ ਕੇ ਵਿਸ਼ਰਾਮ ਹੈ।
ਮਾਰ ਆਪੇ ਜੀਵਾਲਾ।
ਜੀਵਾਲ ਦਾ ਅੱਖਰ ਜੋੜੀ ਜਾਂਦੇ ਪੂਰੇ, ਜੀਵਾਲ ਦਾ।
ਮਾਰ ਆਪੇ ਜੀਵਾਲਦਾ।
ਹੁਣ ਇੱਥੇ ਮਾਰ ਦੇ ਰਾਰੇ ਨੂੰ ਸਿਹਾਰੀ ਹੈ, ਇੱਥੇ ਅਰਥ ਬਣ ਅਰਥ ਬਣਦਾ ਮਾਰ ਕੇ। ਮਾਰ ਆਪੇ ਜੀਵਾਲ ਦਾ ਅੰਤਰਵਾਹ।
ਅੰਤਰ ਬਾਹਰ ਸਾਥ।
ਹਾਂ,
ਨਾਨਕ ਪ੍ਰਭ ਸ਼ਰਣਾਗਤੀ।
ਨਾਨਕ
ਨਾਨਕ ਪ੍ਰਭ ਪ੍ਰਭ ਸ਼ਰਣਾਗਤੀ ਸਰਬ ਘਟਾ ਕੇ ਨਾਥ।
ਹੁਣ ਨਾਨਕ ਸੰਬੋਧਨ ਸ਼ਬਦ ਹੈ, ਔਂਕੜ ਨਹੀਂ ਆਈ, ਪ੍ਰਭ ਪ੍ਰਭ ਨੂੰ ਕਿਉਂ ਨਹੀਂ ਆਈ? ਪ੍ਰਭ ਨੂੰ ਗੁਪਤ ਰੂਪ ਦੇ ਵਿੱਚ ਪ੍ਰਭ ਦੀ ਸ਼ਰਨਾਗਤੀ, ਗੁਪਤ ਰੂਪ ਦੇ ਵਿੱਚ ਦੀ ਆ ਗਿਆ ਸੰਬੰਧਕ, ਇਸ ਕਰਕੇ ਪ੍ਰਭ ਦੇ ਭੱਬੇ ਨੂੰ ਔਂਕੜ ਨਹੀਂ ਆਈ।
ਹਾਂਜੀ। ਹਾਂਜੀ। ਨਹੀਂ।
ਨਾਨਕ ਪ੍ਰਭ ਸ਼ਰਨਾਗਤੀ ਸਰਬ ਘਟਾਂ ਕੇ ਨਾਥ, ਉਸ ਪ੍ਰਭੂ ਦੀ ਸ਼ਰਨ ਦੇ ਵਿੱਚ ਹੈ ਮੈਂ, ਕਹਿੰਦੇ ਜਿਹੜੇ ਸਾਰਿਆਂ ਘਟਾਂ ਦਾ ਮਾਲਕ ਹੈ, ਨਾਥ ਹੈ, ਹਨਾ।
ਹਾਂਜੀ। ਹਾਂਜੀ।
ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਸਿਹਾਰੀ ਕਿਉਂ ਲੱਗੀ, ਔਂਕੜ ਕਿਉਂ ਲੱਗੀ, ਜਦੋਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗੇਗਾ ਨਾ, ਫਿਰ ਬਾਣੀ ਦੇ ਅਰਥ ਕਰਨੇ ਸੌਖੇ ਹੋ ਜਾਂਦੇ, ਬਾਣੀ ਨੂੰ ਸਮਝਣਾ ਸੌਖਾ ਹੋ ਜਾਂਦਾ ਹੈ ਨਾ।
ਹਾਂਜੀ। ਹਾਂਜੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।